ਜੰਮੂ-ਕਸ਼ਮੀਰ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਰਿਆਸੀ ਦੇ ਵਿੱਚ ਚੇਨਾਬ ਨਦੀ ਦੇ ਪਾਣੀ ਦਾ ਵਧਿਆ ਪੱਧਰ। ਸੋ ਪਾਣੀ ਦਾ ਪੱਧਰ ਵਧਣ ਕਰਕੇ ਖੋਲੇ ਗਏ ਨੇ ਸਲਾਲ ਡੈਮ ਦੇ ਗੇਟ। ਪਾਣੀ ਛੱਡਣ ਦੇ ਲਈ ਖੋਲੇ ਸਲਾਲ ਡੈਮ ਦੇ ਗੇਟ, ਜਿਸ ਦੇ ਕਰਕੇ ਪਾਣੀ ਦਾ ਪੱਧਰ ਕਾਫੀ ਜ਼ਿਆਦਾ ਵੱਧ ਗਿਆ। ਰਿਆਸੀ ਦੇ ਵਿੱਚ ਚੇਨਾਬ ਨਦੀ ਦੇ ਪਾਣੀ ਦਾ ਪੱਧਰ ਵਧਿਆ। ਦੱਸ ਦਈਏ ਕਿ ਜੰਮੂ-ਕਸ਼ਮੀਰ ਦੇ ਵਿੱਚ ਵੀ ਭਾਰੀ ਮੀਂਹ ਦਾ ਅਲਰਟ ਜਿਹੜਾ ਕਿ ਜਾਰੀ ਕੀਤਾ ਗਿਆ ਹੈ। ਭਾਰੀ ਬਰਸਾਤ ਦੀ ਸੰਭਾਵਨਾ ਜਿਹੜੀ ਕਿ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਗਈ ਹੈ। ਮੀਂਹ ਦਾ ਅਲਰਟ ਹੈ। ਜੰਮੂ-ਕਸ਼ਮੀਰ ਦੇ ਵਿੱਚ ਵੀ ਭਾਰੀ ਮੀਂਹ ਦਾ ਅਲਰਟ ਜਿਹੜਾ ਕਿ ਦੱਸਿਆ ਗਿਆ ਹੈ। ਰਿਆਸੀ ਦੇ ਵਿੱਚ ਚਨਾਬ ਦੇ ਜਿਹੜੇ ਕਿ ਡੈਮ ਦੇ ਗੇਟ ਨੇ ਜਿਹੜੇ ਕਿ ਖੋਲ ਦਿੱਤੇ ਗਏ ਨੇ, ਕਿਉਂਕਿ ਭਾਰੀ ਬਰਸਾਤ ਕਰਕੇ ਪਾਣੀ ਦਾ ਪੱਧਰ ਜਿਹੜਾ ਕਿ ਲਗਾਤਾਰ ਵੱਧ ਰਿਹਾ। ਤਾਂ ਉੱਥੇ ਹੀ ਜੰਮੂ-ਕਸ਼ਮੀਰ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਵੀ ਜਾਰੀ ਕੀਤਾ ਗਿਆ ਤੇ ਰਿਆਸੀ ਦੇ ਵਿੱਚ ਚਨਾਬ ਦੇ ਡੈਮ ਦੇ ਜਿਹੜੇ ਕਿ ਗੇਟ ਖੋਲ ਦਿੱਤੇ ਗਏ ਨੇ, ਕਿਉਂਕਿ ਪਾਣੀ ਦਾ ਪੱਧਰ ਵਧਣ ਕਰਕੇ ਸਲਾਲ ਡੈਮ ਦੇ ਗੇਟ ਨੇ ਜਿਹੜੇ ਕਿ ਖੋਲੇ ਗਏ ਨੇ। ਸੋ ਪਾਣੀ ਛੱਡਣ ਦੇ ਲਈ ਖੋਲੇ ਨੇ ਸਲਾਲ ਡੈਮ ਦੇ ਗੇਟ। ਰਿਆਸੀ ਦੇ ਵਿੱਚ ਚਨਾਬ ਨਦੀ ਦੇ ਪਾਣੀ ਦਾ ਪੱਧਰ ਹੈ ਜਿਹੜਾ ਕਿ ਲਗਾਤਾਰ ਵਧਦਾ ਜਾ ਰਿਹਾ, ਜਿਸ ਨੂੰ ਵੇਖਦੇ ਹੋਏ ਇਹ ਫੈਸਲਾ ਲਿਆ ਗਿਆ ਹੈ ਤੇ ਡੈਮ ਦੇ ਗੇਟ ਖੋਲੇ ਗਏ ਨੇ। ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਦੇ ਵਾਂਗੂ ਜੰਮੂ-ਕਸ਼ਮੀਰ ਦੇ ਵਿੱਚ ਵੀ ਭਾਰੀ ਬਰਸਾਤ ਦਾ ਅਲਰਟ ਜਿਹੜਾ ਕਿ ਜਾਰੀ ਕੀਤਾ ਗਿਆ ਹੈ।